ਮੇਰੇ ਕੋਲ ਆਪ ਵੀ ਇੱਕ ਆਰਮਸ ਲਾਇਸੈਂਸ ਹੈਗਾ। ਇਹ ਜਿਹੜਾ ਹਰ ਵਾਰੀ ਆਰਡਰ ਲਗਾ ਦਿੰਦੇ ਆ ਕਿ ਜੀ ਸਾਰੇ ਜ਼ਬਤ ਕਰੋ, ਹਰ ਇੱਕ ਬੰਦੇ ਨੂੰ ਜ਼ਬਤ ਕਰਾਉਣਾ ਮੈਂਡੇਟਰੀ ਨਹੀਂ ਹੈ। ਉਹ ਸਿਰਫ ਉਹਨਾਂ ਲੋਕਾਂ ਨੇ ਜ਼ਬਤ ਕਰਾਉਣਾ ਹੁੰਦਾ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਬੈਕਗਰਾਉਂਡ ਹੁੰਦਾ। ਉਹ ਵੀ ਇੱਕ ਸਕਰੀਨਿੰਗ ਕਮੇਟੀ ਬੈਠਦੀ ਹੈ। ਮੈਨੂੰ ਥਰਡ ਨੂੰ ਫੋਨ ਕਾਲ ਆਈ ਸੀ ਫਰੋਮ ਦਾ ਥਾਣਾ ਆਫ ਕਾਦੀਆਂ, ਮੈਂ ਪਿੱਛੋਂ ਕਾਦੀਆਂ ਦੀ ਹਾਂ, ਕਿ ਤੁਸੀਂ ਆਪਣੇ ਵੈਪਨ ਜ਼ਬਤ ਕਰਾਓ। ਤੇ ਮੈਂ ਉਹਨਾਂ ਨੂੰ ਪੁੱਛਿਆ ਜੀ ਕਿਉਂ? ਕਿਉਂਕਿ ਮੈਂ ਉਹਨਾਂ ਨੂੰ ਦੱਸਿਆ ਕਿ ਜੀ ਇਹ ਜੱਜਮੈਂਟਸ ਨੇ, ਇਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਤੇ ਮੈਨੂੰ ਨਾ ਕੋਈ ਰਿਟਨ ਨੋਟਿਸ ਆਇਆ ਨਾ ਕੁਛ ਆਇਆ, ਤੇ ਮੈਂ ਕਿਉਂ ਜ਼ਬਤ ਕਰਾਵਾਂ?
ਫਿਰ ਥਾਣੇ ਤੋਂ ਜਵਾਬ ਕੀ ਮਿਲਿਆ ਤੁਹਾਡੀ ਇਸ ਗੱਲ ਦਾ?
ਜੀ ਮੈਨੂੰ ਕੋਈ ਜਵਾਬ ਨਹੀਂ ਮਿਲਿਆ, ਨਾ ਮੈਨੂੰ ਕੋਈ ਰਿਟਨ ਨੋਟਿਸ ਆਇਆ ਕਿ ਮੈਂ ਜ਼ਬਤ ਕਰਾਉਣਾ ਹੈ, ਨਾ ਕੋਈ ਸਕਰੀਨਿੰਗ ਕਮੇਟੀ ਦੀ ਇਨਫੋਰਮੇਸ਼ਨ ਹੈ, ਤੇ ਮੈਂ ਜ਼ਬਤ ਕਿਉਂ ਕਰਾਵਾਂ? ਉਹਦੇ 'ਚ ਸਰ ਮੈਨੂੰ ਕੋਈ ਜਵਾਬ ਨਹੀਂ ਆਇਆ। ਇਲਾਹਾਬਾਦ ਹਾਈ ਕੋਰਟ ਦੇ ਵੀ ਹੁਣੇ ਮਾਰਚ ਵਿੱਚ ਹੀ ਜੱਜਮੈਂਟ ਆਈ ਹੈ, ਜਿੱਥੇ 12 ਲੱਖ ਲਾਇਸੈਂਸ ਨੇ ਇਨ ਸਟੇਟ ਆਫ ਯੂਪੀ, ਤੇ ਉਹਨਾਂ ਨੇ ਕਿਹਾ ਕਿ ਇੰਡੀਵਿਜੂਅਲ ਰਿਵਿਊ ਕਰਨਾ ਹੈ। ਤੇ ਆਪਣੇ ਪੰਜਾਬ ਵਿੱਚ ਇਲੈਕਸ਼ਨ ਕਮਿਸ਼ਨਰ ਕਹਿ ਰਹੇ ਹੈ ਕਿ ਜੀ it is impossible, ਤੇ ਆਪਣੇ ਇੱਥੇ ਸਿਰਫ 4 ਲੱਖ ਲਾਇਸੈਂਸ ਹੈ। ਯੂਪੀ ਵਿੱਚ ਸਾਰੀ ਕੰਟਰੀ ਵਿੱਚ ਸਭ ਤੋਂ ਜ਼ਿਆਦਾ ਲਾਇਸੈਂਸਸ ਹੈ, ਤੇ ਉੱਥੇ ਦਾ ਹਾਈ ਕੋਰਟ ਜੇ ਕਹਿ ਰਿਹਾ ਹੈ ਕਿ ਇੰਡੀਵਿਜੂਅਲ ਅਸੈਸਮੈਂਟ ਕਰਨੀ ਮੈਂਡੇਟਰੀ ਹੈ, ਤੇ ਆਪਣੇ ਪੰਜਾਬ ਵਿੱਚ ਕੀ ਪ੍ਰੋਬਲਮ ਹੈ?
ਅਖੀਰ ਤੱਕ ਜਦੋਂ ਤੱਕ ਵੋਟਾਂ ਪੈਣੀਆਂ ਉਦੋਂ ਤੱਕ ਕੌਣ-ਕੌਣ ਆਪਣੇ ਕੋਲ ਲਾਇਸੈਂਸੀ ਹਥਿਆਰ ਰੱਖ ਸਕਦਾ ਹੈ?
ਕਿ ਹਰ ਇੱਕ ਬੰਦੇ ਨੂੰ ਕਰਾਉਣ ਦੀ ਲੋੜ ਹੀ ਨਹੀਂ ਹੈ। ਉਹਨਾਂ ਲੋਕਾਂ ਦੀ ਜ਼ਬਤ ਕਰਾਣੇ ਮੈਂਡੇਟਰੀ ਹੈ ਜਿਨ੍ਹਾਂ ਦੀ ਕੋਈ ਕ੍ਰਿਮੀਨਲ ਬੈਕਗਰਾਉਂਡ ਹੋਏ।
ਇੱਥੇ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਨੇ, ਜਿਹੜੇ ਡਿਪਟੀ ਕਮਿਸ਼ਨਰਸ ਨੇ, ਉਹ ਲਾਅ ਬਾਰੇ ਪੜ੍ਹਦੇ ਨਹੀਂ ਹੈ। ਵੈਪਨ ਕੋਈ ਲੈਂਦਾ ਹੈ, ਆਰਮਸ ਲਾਇਸੈਂਸ ਲੈਂਦਾ ਹੈ, ਆਪਣੀ ਸੇਫਟੀ ਲਈ ਲੈਂਦਾ ਹੈ। ਔਰ ਸਭ ਤੋਂ ਜ਼ਿਆਦਾ ਗੈਰ ਕਾਨੂੰਨੀ ਹਰਕਤਾਂ ਕਦ ਹੁੰਦੀਆਂ? ਜਦ ਇਲੈਕਸ਼ਨ ਹੁੰਦੇ ਆ। 144 ਲੱਗ ਜਾਂਦੀ ਹੈ ਜਦ ਇਲੈਕਸ਼ਨ ਆਉਂਦੇ ਨੇ। 144 ਤੁਸੀਂ ਵੈਸੇ ਹੀ ਵੈਪਨ ਨਹੀਂ ਬਾਹਰ ਲਿਜਾ ਸਕਦੇ ਘਰੋਂ। ਲਾਇਸੈਂਸ ਵੈਪਨ 4 ਲੱਖ ਨੇ ਜੋ ਜਨਰਲ ਫਿਗਰ ਹੈ। ਅਨਲਾਇਸੈਂਸ ਵੈਪਨ ਮੇਰੇ ਹਿਸਾਬ ਨਾਲ ਪੰਜਾਬ 'ਚ 20 ਲੱਖ ਹੋਣਾ, ਪਰ ਕੋਈ ਫੜਦਾ ਉਹਨਾਂ ਨੂੰ, ਕੋਈ ਕੁਝ ਕਹਿੰਦਾ?
ਸਾਰਾ ਦੇਸ਼ ਜਾਣਦਾ ਹੈ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ, ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ। 19 ਅਪ੍ਰੈਲ ਤੋਂ 1 ਜੂਨ ਤੱਕ ਪ੍ਰੋਸੈਸ ਚੱਲਣਾ, 4 ਜੂਨ ਨੂੰ ਨਤੀਜੇ ਸਭ ਦੇ ਸਾਹਮਣੇ ਹੋਣਗੇ। ਪਰ ਇਸ ਦੌਰਾਨ ਕਾਨੂੰਨ ਦੀ ਪ੍ਰਕਿਰਿਆ ਜਿਹੜੀ ਹੈ ਉਸ ਦੇ ਨਜ਼ਰੀਏ ਤੋਂ, ਉਸ ਦੇ ਜ਼ਰੀਏ ਅਸੀਂ ਕਿੰਨਾ ਕੁ ਕਾਮਯਾਬ ਹਾਂ, ਜਾਂ ਪੰਜਾਬ ਸੂਬੇ ਦੀ ਗੱਲ ਕਰੀਏ, ਇੱਕ ਪਟੀਸ਼ਨ ਪੈਂਦੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਜਿਹੜੇ ਪਟੀਸ਼ਨ ਪਾਉਣ ਵਾਲੇ ਉਹ ਐਡਵੋਕੇਟਸ ਦੀ ਟੀਮ ਹੈ, ਉਹ ਸਾਡੇ ਨਾਲ ਬੈਠੇ ਨੇ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਕਿਹੜੀ ਗੱਲ ਦੇ ਉੱਤੇ ਪੁੱਛਿਆ ਜਾ ਰਿਹਾ, ਜਵਾਬ ਤਲਬੀ ਕਿਉਂ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਲਾਇਸੈਂਸੀ ਹਥਿਆਰ ਨੇ ਉਹਨਾਂ ਨੂੰ ਮਨਮਰਜ਼ੀ ਤਰੀਕੇ ਨਾਲ 23 ਜ਼ਿਲ੍ਹਿਆਂ ਦੇ ਵਿੱਚ ਆਪਣੇ ਆਪਣੇ ਢੰਗ ਦੇ ਨਾਲ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਜਾ ਰਿਹਾ। ਜਿਹੜੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ ਉਹ ਫੋਲੋ ਨਹੀਂ ਕੀਤੀਆਂ ਜਾ ਰਹੀਆਂ। ਕਿਉਂ? ਇਸ ਕਿਉਂ ਦਾ ਜਵਾਬ ਲੈਣ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਮੇਰੇ ਨਾਲ ਇੱਧਰ ਬੈਠੇ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਨਵਕਿਰਨ ਬਾਜਵਾ, ਜਿਹੜੇ ਪਟੀਸ਼ਨਰ ਨੇ ਇਸ ਕੇਸ ਦੇ ਵਿੱਚ, ਤੇ ਮੇਰੇ ਸੱਜੇ ਪਾਸੇ ਬੈਠੇ ਨੇ ਸੀਨੀਅਰ ਐਡਵੋਕੇਟ APS Shergill ਸਾਹਿਬ। ਉਹਨਾਂ ਨਾਲ ਗੱਲ ਕਰਾਂਗੇ ਕਿ ਕਿਉਂ ਇਹਨਾਂ ਨੂੰ ਲੱਗਿਆ ਕਿ ਜ਼ਰੂਰੀ ਮਸਲਾ ਹੈ। ਸਭ ਤੋਂ ਪਹਿਲਾਂ ਤੁਸੀਂ ਐਜ਼ ਏ ਪਟੀਸ਼ਨਰ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ, ਕਿਉਂ ਲੱਗਿਆ ਕਿ ਜ਼ਰੂਰੀ ਹੈ? ਤੁਹਾਡੇ ਧਿਆਨ 'ਚ ਕਿਵੇਂ ਆਇਆ ਮਸਲਾ ਕਿ ਇਹ ਜਿਹੜੇ ਲਾਇਸੈਂਸੀ ਹਥਿਆਰ ਜਮ੍ਹਾਂ ਕਰਾਉਣ ਦੀ ਪ੍ਰਕਿਰਿਆ ਠੀਕ ਨਹੀਂ ਫੋਲੋ ਕੀਤੀ ਜਾ ਰਹੀ?
ਜੀ, ਸਾਡੀ ਫੈਮਿਲੀ ਵਿੱਚ ਚਾਰ ਲੋਕਾਂ ਕੋਲ ਲਾਇਸੈਂਸਡ ਆਰਮਸ ਲਾਇਸੈਂਸ ਹੈਗਾ ਤੇ ਮੈਂ ਇਸ ਬਾਰੇ ਕਾਫੀ ਰਿਸਰਚ ਕਰਦੀ ਰਹਿੰਦੀ ਹਾਂ, ਕਿਉਂਕਿ ਮੈਂ ਆਪ ਵੀ ਐਡਵੋਕੇਟ ਹਾਂ, ਮੇਰਾ ਏਰੀਆ ਆਫ ਇੰਟਰਸਟ ਵੀ ਹੈ। ਮੇਰੇ ਕੋਲ ਆਪ ਵੀ ਇੱਕ ਆਰਮਸ ਲਾਇਸੈਂਸ ਹੈਗਾ ਤੇ ਇਹ ਹਮੇਸ਼ਾ ਮੈਂ ਦੇਖਿਆ ਕਿ ਜਦੋਂ ਵੀ ਇਲੈਕਸ਼ਨ ਕੋਡ ਲੱਗਦਾ ਹੈ, ਨਾਲ ਦੀ ਨਾਲ ਲਾਇਸੈਂਸ ਜ਼ਬਤ, ਆਰਮਸ ਲਾਇਸੈਂਸ, ਆਰਮਸ ਜ਼ਬਤ ਕਰਨ ਦਾ ਪ੍ਰੋਸੀਜਰ ਸ਼ੁਰੂ ਹੋ ਜਾਂਦਾ ਹੈ। ਤੇ ਮੈਂ ਬਹੁਤ ਸੋਚਿਆ ਕਿ ਜੀ ਇਹਦੀ ਵੈਲਿਡਿਟੀ ਕੀ ਹੈ, ਕੋਈ ਇਹਦੇ ਪਿੱਛੇ ਸੈਂਕਸ਼ਨ ਹੈ? ਤੇ ਉਸ ਦੇ ਵਿੱਚ ਮੈਨੂੰ ਪਤਾ ਚੱਲਿਆ ਕਿ ਬੰਬੇ ਹਾਈ ਕੋਰਟ ਦੀਆਂ ਬਹੁਤ ਕਲੀਅਰ ਡਾਇਰੈਕਸ਼ਨਸ ਆਈਆਂ ਸੀ, ਜਿਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਇੱਕ ਆਪਣੀਆਂ ਗਾਈਡਲਾਈਨਸ ਫਰੇਮ ਕੀਤੀਆਂ ਹੋਈਆਂ ਕਿ ਕਿਹੜਾ ਪ੍ਰੋਸੀਜਰ ਐਗਜ਼ੈਕਟਲੀ ਫੋਲੋ ਹੋਏਗਾ। ਉਸ ਤੋਂ ਬਾਅਦ ਮੈਨੂੰ ਇਹ ਪਤਾ ਚੱਲਿਆ ਕਿ ਇਹ ਜਿਹੜਾ ਹਰ ਵਾਰੀ ਆਰਡਰ ਲਗਾ ਦਿੰਦੇ ਆ ਕਿ ਜੀ ਸਾਰੇ ਜ਼ਬਤ ਕਰੋ, ਹਰ ਇੱਕ ਬੰਦੇ ਨੂੰ ਜ਼ਬਤ ਕਰਾਉਣਾ ਮੈਂਡੇਟਰੀ ਨਹੀਂ ਹੈ। ਉਹ ਸਿਰਫ ਉਹਨਾਂ ਲੋਕਾਂ ਨੇ ਜ਼ਬਤ ਕਰਾਉਣਾ ਹੁੰਦਾ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਬੈਕਗਰਾਉਂਡ ਹੁੰਦਾ। ਉਹ ਵੀ ਇੱਕ ਸਕਰੀਨਿੰਗ ਕਮੇਟੀ ਬੈਠਦੀ ਹੈ, ਫਿਰ ਉਹਨਾਂ ਨੂੰ ਨੋਟਿਸ ਦਿੱਤਾ ਜਾਂਦਾ ਹੈ ਕਿ ਜੀ ਇਸ ਕਰਕੇ ਤੁਹਾਡਾ ਜ਼ਬਤ ਕੀਤਾ ਜਾ ਰਿਹਾ ਜੀ। ਕਿਉਂਕਿ this is the first election ਜਿਹਦੇ ਵਿੱਚ ਮੈਂ ਇੱਕ ਆਰਮਸ ਲਾਇਸੈਂਸ ਹੋਲਡਰ ਵੀ ਹਾਂ, ਤੇ ਮੈਨੂੰ 3 ਅਪ੍ਰੈਲ ਨੂੰ ਫੋਨ ਕਾਲ ਆਈ ਸੀ ਫਰੋਮ ਦਾ ਥਾਣਾ ਆਫ ਕਾਦੀਆਂ, ਮੈਂ ਪਿੱਛੋਂ ਕਾਦੀਆਂ ਦੀ ਹਾਂ, ਕਿ ਤੁਸੀਂ ਆਪਣੇ ਵੈਪਨ ਜ਼ਬਤ ਕਰਾਓ। ਤੇ ਮੈਂ ਉਹਨਾਂ ਨੂੰ ਪੁੱਛਿਆ ਜੀ ਕਿਉਂ? ਕਿਉਂਕਿ ਮੈਂ ਉਹਨਾਂ ਨੂੰ ਦੱਸਿਆ ਕਿ ਜੀ ਇਹ ਜੱਜਮੈਂਟਸ ਨੇ, ਇਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਤੇ ਮੈਨੂੰ ਨਾ ਕੋਈ ਰਿਟਨ ਨੋਟਿਸ ਆਇਆ ਨਾ ਕੁਛ ਆਇਆ, ਤੇ ਮੈਂ ਕਿਉਂ ਜ਼ਬਤ ਕਰਾਵਾਂ?
ਫਿਰ ਥਾਣੇ ਤੋਂ ਜਵਾਬ ਕੀ ਮਿਲਿਆ ਤੁਹਾਡੀ ਇਸ ਗੱਲ ਦਾ?
ਜੀ, ਮੈਨੂੰ ਕੋਈ ਜਵਾਬ ਨਹੀਂ ਮਿਲਿਆ, ਬਿਲਕੁਲ ਚੁੱਪੀ ਸੀ। ਫਿਰ ਇਸ ਦੇ ਰਿਜ਼ਲਟ ਵਿੱਚ ਮੈਂ ਨੈਕਸਟ ਡੇ ਰੈਪਰੈਜ਼ੈਂਟੇਸ਼ਨ ਮੂਵ ਕੀਤੀ, ਕਿਉਂਕਿ ਮੇਰੇ ਇਲਾਕੇ ਵਿੱਚ ਡਿਸਟ੍ਰਿਕਟ ਕਮਿਸ਼ਨਰ ਗੁਰਦਾਸਪੁਰ ਦੇ ਆਰਡਰਸ ਪ੍ਰੀਵੇਲ ਕਰਦੇ ਹੈ, ਤੇ ਮੈਂ ਉਹਨਾਂ ਨੂੰ ਇੱਕ ਰੈਪਰੈਜ਼ੈਂਟੇਸ਼ਨ ਦਿੱਤੀ ਕਿ ਜੀ ਸਰ, ਅਸਲ ਵਿੱਚ ਲਾਅ ਇਹ ਹੈ ਤੇ this is the guidelines, ਤੇ ਤੁਸੀਂ ਮੈਨੂੰ ਇਹ ਨਾ ਮੈਨੂੰ ਕੋਈ ਰਿਟਨ ਨੋਟਿਸ ਆਇਆ ਕਿ ਮੈਂ ਜ਼ਬਤ ਕਰਾਉਣਾ ਹੈ, ਨਾ ਕੋਈ ਸਕਰੀਨਿੰਗ ਕਮੇਟੀ ਦੀ ਇਨਫੋਰਮੇਸ਼ਨ ਹੈ, ਤੇ ਮੈਂ ਜ਼ਬਤ ਕਿਉਂ ਕਰਾਵਾਂ? ਉਹਦੇ 'ਚ ਸਰ ਮੈਨੂੰ ਕੋਈ ਜਵਾਬ ਨਹੀਂ ਆਇਆ। 5th was the last date, ਹੋਰ ਕੋਈ ਸਾਡੇ ਕੋਲ ਚਾਰਾ ਨਹੀਂ ਸੀ। ਫਿਰ ਸਰ ਨੇ ਉਸ ਦਿਨ ਮੈਂਸ਼ਨਿੰਗ ਕੀਤੀ in the high court and ਅੱਜ ਲਈ ਮੈਟਰ ਸੀਗਾ ਲੱਗਿਆ ਹੋਇਆ। ਬੇਸਿਕਲੀ PIL ਵਿੱਚ ਵੀ ਅਸੀਂ ਇਹੀ ਕਹਿੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਜੇ ਇਲਾਹਾਬਾਦ ਹਾਈ ਕੋਰਟ ਦੇ ਵੀ ਹੁਣੇ ਮਾਰਚ ਵਿੱਚ ਹੀ ਜੱਜਮੈਂਟ ਆਈ ਹੈ, ਜਿੱਥੇ 12 ਲੱਖ ਲਾਇਸੈਂਸ ਨੇ ਇਨ ਸਟੇਟ ਆਫ UP, ਤੇ ਉਹਨਾਂ ਨੇ ਕਿਹਾ ਕਿ ਇੰਡੀਵਿਜੂਅਲ ਰਿਵਿਊ ਕਰਨਾ ਹੈ, ਤੇ ਆਪਣੇ ਪੰਜਾਬ ਵਿੱਚ ਇਲੈਕਸ਼ਨ ਕਮਿਸ਼ਨਰ ਕਹਿ ਰਹੇ ਹੈ ਕਿ ਜੀ it is impossible, ਤੇ ਆਪਣੇ ਇੱਥੇ ਸਿਰਫ 4 ਲੱਖ ਲਾਇਸੈਂਸ ਹੈ, that is 1/3। UP ਵਿੱਚ, ਸਾਰੀ ਕੰਟਰੀ ਵਿੱਚ ਸਭ ਤੋਂ ਜ਼ਿਆਦਾ ਲਾਇਸੈਂਸਸ ਹੈ, ਤੇ ਉੱਥੇ ਦਾ ਹਾਈ ਕੋਰਟ ਜੇ ਕਹਿ ਰਿਹਾ ਕਿ ਇੰਡੀਵਿਜੂਅਲ ਅਸੈਸਮੈਂਟ ਕਰਨੀ ਮੈਂਡੇਟਰੀ ਹੈ, ਤੇ ਆਪਣੇ ਪੰਜਾਬ ਵਿੱਚ ਕੀ ਪ੍ਰੋਬਲਮ ਹੈ?
ਪਰ ਇੱਥੇ ਇੱਕ ਗੱਲ ਸਮਝਣ ਜਾਂ ਸਮਝਾਉਣ ਵਾਲੀ ਇਹ ਹੈ ਕਿ ਜਿਹੜੇ ਲੋਕਾਂ ਨੂੰ ਜਦੋਂ ਚੋਣ ਜਾਬਤਾ ਲੱਗਦਾ, ਜਿਵੇਂ ਤੁਹਾਨੂੰ ਕਾਲ ਆਈ, ਇਸ ਤਰ੍ਹਾਂ ਸਾਰੇ ਜਿਹੜੇ ਲਾਇਸੈਂਸ ਧਾਰਕ ਨੇ ਉਹਨਾਂ ਨੂੰ ਕਾਲ ਗਈ ਹੋਵੇਗੀ ਲਗਭਗ। ਜਦੋਂ ਉਹਨਾਂ ਨੂੰ ਕਿਹਾ ਜਾਂਦਾ ਤੇ ਆਮ ਤੌਰ ਤੇ ਲੋਕ ਭੱਜੇ ਜਾਂਦੇ ਆ ਕਿ ਸਹੀ ਗੱਲ ਆ ਜੀ, ਚੋਣ ਜਾਬਤਾ ਲੱਗ ਗਿਆ, ਕਰਾਉਣੇ ਜ਼ਰੂਰੀ ਹੈ। ਕੀ ਅਖੀਰ ਤੱਕ ਜਦੋਂ ਤੱਕ ਵੋਟਾਂ ਪੈਣੀਆਂ ਉਦੋਂ ਤੱਕ ਕੌਣ ਕੌਣ ਆਪਣੇ ਕੋਲ ਲਾਇਸੈਂਸੀ ਹਥਿਆਰ ਰੱਖ ਸਕਦਾ ਹੈ, ਜਾਂ ਫਿਰ ਅਖੀਰ ਤੱਕ ਜਿੱਦਣ ਤੱਕ VOTING ਹੋਣੀ ਹੈ ਸਾਰਿਆਂ ਨੂੰ ਕਰਾਉਣੇ ਹੀ ਪੈਣਗੇ ਅਲਟੀਮੇਟਲੀ?
ਜੀ, ਜਿਹੜੀਆਂ ਹਦਾਇਤਾਂ ਨੇ ਉਹ ਇਹ ਕਹਿੰਦੀਆਂ ਕਿ ਹਰ ਇੱਕ ਬੰਦੇ ਨੂੰ ਕਰਾਉਣ ਦੀ ਲੋੜ ਹੀ ਨਹੀਂ ਹੈ। ਉਹ 'ਚ ਕਈ ਕੈਟਾਗਰੀਜ਼ ਆਫ ਲੋਕ ਐਗਜ਼ੈਂਪਟਡ ਨੇ, ਜਿਹੜੇ ਹੈਗੇ ਸਪੋਰਟਸ ਪਰਸਨਸ, ਜਿਹੜੀ shooting as a sport pursue ਕਰਦੇ ਹੈ, ਕਈ ਲੋਕ ਜਿਹੜੇ NRAI ਦੇ ਮੈਂਬਰਸ ਹੈ, ਜਿਹੜੀ ਨੈਸ਼ਨਲ ਰਾਈਫਲ ਐਸੋਸੀਏਸ਼ਨ ਹੈ, ਕਈ ਲੋਕ ਜਿਵੇਂ ਹੋ ਗਏ ਬੈਂਕ ਦੇ ਜਿਵੇਂ ਗਾਰਡਸ ਹੁੰਦੇ ਹੈ, ਜਿਹੜੇ ਆਰਮਡ ਗਾਰਡਸ ਹੁੰਦੇ ਹੈ, ਉਹ ਇਹ ਸਰਟਨ ਕੈਟਾਗਰੀਜ਼ ਹੈ।
ਵੈਸੇ ਵੀ ਸਿਰਫ ਉਹਨਾਂ ਲੋਕਾਂ ਦੀ ਜ਼ਬਤ ਕਰਾਣੇ ਮੈਂਡੇਟਰੀ ਹੈ ਜਿਨ੍ਹਾਂ ਦੀ ਕੋਈ ਕ੍ਰਿਮੀਨਲ ਬੈਕਗਰਾਉਂਡ ਹੋਏ, ਉਹ ਵੀ ਸਕਰੀਨਿੰਗ ਕਮੇਟੀ ਦੀ ਰਿਪੋਰਟ ਤੋਂ ਬਾਅਦ, ਜਦੋਂ ਪਤਾ ਚੱਲਦਾ ਕਿ ਇਸ ਬੰਦੇ ਨੇ ਪਹਿਲਾਂ ਇਹ ਕੀਤਾ, ਇਸ ਕਰਕੇ ਇਹਨਾਂ ਦੇ ਲਾਇਸੈਂਸ ਜ਼ਬਤ ਕਰਾਣੇ ਮੈਂਡੇਟਰੀ।
ਸਕਰੀਨਿੰਗ ਕਮੇਟੀ ਦੇ ਵਿੱਚ ਕੌਣ-ਕੌਣ ਫੈਸਲਾ ਲੈ ਸਕਦਾ, ਕਿਸ ਕੋਲ ਅਥਾਰਟੀ ਹੁੰਦੀ ਹੈ?
ਜੀ, ਸਕਰੀਨਿੰਗ ਕਮੇਟੀ ਵਿੱਚ ਨਾ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਅਕੋਰਡਿੰਗਲੀ ਡਿਪੈਂਡ ਕਰਦਾ ਕਿ ਕਮਿਸ਼ਨਰੇਟ ਸਿਸਟਮ ਦੇ ਵਿੱਚ ਆਉਂਦਾ ਕਿ ਨਹੀਂ ਆਉਂਦਾ। ਸੋ ਬੇਸਿਕਲੀ ਉਹਦੇ ਵਿੱਚ ਪੁਲਿਸ ਸਟੇਸ਼ਨ ਦੀ ਵੀ ਰਿਪੋਰਟ ਜਾਂਦੀ ਹੈ ਨਾਲ, ਕਿਉਂਕਿ ਜਿਹੜਾ ਤੁਹਾਨੂੰ ਪੁਲਿਸ ਸਟੇਸ਼ਨ ਲੱਗਦਾ ਉਹਨਾਂ ਨੂੰ ਪਤਾ ਹੁੰਦਾ ਐਗਜ਼ੈਕਟਲੀ ਕਿ ਇਹ ਬੰਦਾ ਕੈਸਾ ਹੈ, ਇਹਦੀ ਕ੍ਰਿਮੀਨਲ ਹਿਸਟਰੀ ਕੀ ਹੈ, ਕਿਸੇ ਚੀਜ਼ 'ਚ ਇਨਵੋਲਵਡ ਹੈ ਕਿ ਨਹੀਂ। ਉਹ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ 'ਚ ਹੈ, ਮੈਂ ਤੁਹਾਨੂੰ ਕਾਪੀ ਹੁਣੇ ਦੇ ਦੂੰ।
ਜੀ ਸ਼ੇਰਗਿੱਲ ਸਾਹਿਬ, ਤੁਸੀਂ ਦੱਸੋ, ਕਿਉਂਕਿ ਤੁਹਾਡਾ ਤਜਰਬਾ ਵਕਾਲਤ 'ਚ ਕਾਫੀ ਜ਼ਿਆਦਾ ਹੈ, ਤੁਹਾਨੂੰ ਕੀ ਲੱਗਦਾ ਇੱਥੇ ਮਨਮਰਜ਼ੀ ਕਰ ਕੌਣ ਰਿਹਾ ਹੈ, ਪੰਜਾਬ ਪੁਲਿਸ, ਪੰਜਾਬ ਸਰਕਾਰ ਜਾਂ ਚੋਣ ਕਮਿਸ਼ਨ?
ਨਹੀਂ, ਚੋਣ ਕਮਿਸ਼ਨ ਤਾਂ ਆਪਣੀਆਂ ਹਦਾਇਤਾਂ ਠੀਕ ਦਿੰਦਾ ਹੈ। ਇੱਥੇ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਨੇ, ਜਿਹੜੇ ਡਿਪਟੀ ਕਮਿਸ਼ਨਰਸ ਨੇ, ਉਹ ਲਾਅ ਬਾਰੇ ਪੜ੍ਹਦੇ ਨਹੀਂ ਹੈ, ਨਾ ਉਹ ਏਜੀ ਆਫਿਸ ਨੂੰ ਪੁੱਛਦੇ ਹੈ, ਨਾ ਮਾਨਯੋਗ ਏਜੀ ਸਾਹਿਬ ਨੂੰ ਪੁੱਛਦੇ ਹੈ ਕਿ ਕਾਨੂੰਨ ਕੀ ਹੈ। ਕੋਈ ਵੀ ਚੀਜ਼ ਕਰਨ ਤੋਂ ਪਹਿਲੇ ਕਾਨੂੰਨੀ ਪ੍ਰਕਿਰਿਆ ਦੇਸ਼ ਦੀ ਕੀ ਹੈ, ਸਾਰੇ ਹਾਈ ਕੋਰਟ ਕੀ ਕਹਿ ਰਹੇ ਨੇ। ਦੇਖੋ, ਵੈਪਨ ਕੋਈ ਲੈਂਦਾ ਹੈ, ਆਰਮਜ਼ ਲਾਇਸੈਂਸ ਲੈਂਦਾ, ਆਪਣੀ ਸੇਫਟੀ ਲਈ ਲੈਂਦਾ, ਔਰ ਸਭ ਤੋਂ ਜ਼ਿਆਦਾ ਗੈਰ ਕਾਨੂੰਨੀ ਹਰਕਤਾਂ ਕਦ ਹੁੰਦੀਆਂ? ਜਦ ਇਲੈਕਸ਼ਨ ਹੁੰਦੇ ਆ। ਔਰ ਦੂਜੀ ਗੱਲ ਜਿਹੜੀ ਨਵਕਿਰਨ ਨਹੀਂ ਕਹਿ ਪਾਈ ਤੁਹਾਨੂੰ ਔਰ ਲਿਖੀ ਹੋਈ ਹੈ, ਸੀ ਹਦਾਇਤ ਵੀ ਹੈਗੀ ਹੈ ਕਿ 144 ਲੱਗ ਜਾਂਦੀ ਹੈ ਜਦ ਇਲੈਕਸ਼ਨ ਆਉਂਦੇ ਨੇ। 144 ਤੁਸੀਂ ਵੈਸੇ ਹੀ ਵੈਪਨ ਨਹੀਂ ਬਾਹਰ ਲਿਜਾ ਸਕਦੇ ਘਰੋਂ, ਤੇ ਤੁਸੀਂ ਸਿੰਪਲ ਹਦਾਇਤ ਦੇ ਸਕਦੇ ਹੋ ਕਿ ਵੀ ਆਪਣੇ ਵੈਪਨ ਬਾਹਰ ਨਹੀਂ ਤੁਸੀਂ ਕੱਢਣੇ ਘਰੋਂ, ਆਰਾਮ ਨਾਲ ਆਪਣੇ ਕੋਲ ਸੰਭਾਲ ਕੇ ਰੱਖੋ।
ਮਤਲਬ ਸੈਲਫ ਡਿਫੈਂਸ ਦੇ ਲਈ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਪਰ ਜਨਤਕ ਨਹੀਂ ਕਰ ਸਕਦੇ।
ਬਿਲਕੁਲ ਕਰ ਸਕਦੇ ਹੋ ਜੀ। ਨਹੀਂ, ਘਰੋਂ ਬਾਹਰ ਨਹੀਂ ਕੱਢਣੇ ਜੀ ਵੈਪਨ। ਔਰ ਜਿਹੜੇ ਜੈਨੂਅਨ ਵੈਪਨ ਹੋਲਡਰ ਨੇ, ਜਿਵੇਂ ਨਵਕਿਰਨ ਹੈ, ਇਹ ਜੈਨੂਅਨ ਬੰਦੇ ਨੇ ਜਿਹੜੇ ਕਿਤੇ ਫਾਰਮ ਤੇ ਰਹਿੰਦੇ ਨੇ, ਉਹਨਾਂ ਨੂੰ ਖਤਰਾ ਹੁੰਦਾ ਆਪਣੀ ਜਾਨ ਨੂੰ, ਔਰ ਉਹ ਤਾਲਾ ਲਾ ਕੇ ਅਲਮਾਰੀ 'ਚ ਰੱਖਦੇ ਨੇ ਵੈਪਨ ਨੂੰ। ਉਹ ਬ੍ਰੈਂਡਿਸ਼ ਨਹੀਂ ਕਰਦੇ ਉਹਨੂੰ ਜਾ ਕੇ ਸੜਕਾਂ ਤੇ ਗੁੰਡਿਆਂ ਵਾਂਗੂ, ਜਿਵੇਂ ਅੱਜ ਕੱਲ੍ਹ ਅੱਜ ਦੀ ਪੰਜੀਰੀ ਕਰੀ ਫਿਰਦੀ ਹੈ। ਔਰ ਜਿਹੜੇ ਬੰਦੇ ਨੂੰ ਹੈਲਪ ਕਰਨੀ ਹੈ ਉਹਨੂੰ ਗਵਰਨਮੈਂਟ ਕਰਦੀ ਹੈ ਹਰਾਸ, ਜਿਹਨੂੰ ਰੋਕਣਾ ਹੈ ਉਹਨੂੰ ਕਹਿੰਦੀ ਜਾ ਬਦਮਾਸ਼ੀ ਕਰ। ਔਰ ਇਹ ਐਗਜ਼ੈਕਟਲੀ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਨੇ, ਉਹ ਨਾ ਤਾਂ ਲਾਅ ਪੜ੍ਹਦੇ ਨੇ, ਹਾਲਾਂਕਿ ਪੜ੍ਹ ਲਿਖ ਕੇ ਉਹ ਆਈਏਐਸ ਬਣਦੇ ਨੇ, ਪਰ ਉਹ ਕੋਈ ਹਾਈ ਕੋਰਟ ਦੇ ਲਾਅ ਸਾਡੇ ਹਾਈ ਕੋਰਟ ਦੀਆਂ ਆਪਣੀਆਂ ਜੱਜਮੈਂਟਾਂ ਨੇ ਜਿਹੜੀਆਂ ਨਵਕਿਰਨ ਨੇ ਲੱਭ ਕੇ ਲਾਈਆਂ ਸੀ। ਅਸੀਂ ਇਸ ਲਈ ਨਹੀਂ ਸੀ ਕੀਤਾ ਕਿ ਵੀ ਕੋਈ ਸਾਡਾ ਕੋਈ ਇਹਦੇ 'ਚ ਕੋਈ ਇੰਟਰਸਟ ਸੀਗਾ ਕਰਨ 'ਚ। ਸਾਨੂੰ ਇਹ ਸੀ ਕਿ ਆਮ ਬੰਦਾ ਕਿੰਨਾ ਤੰਗ ਹੁੰਦਾ, ਔਰ ਇਹ ਫਿਰ ਪੈਸੇ ਲੈਂਦੇ ਨੇ ਗਨ ਹਾਊਸ ਵਾਲੇ, ਥਾਣੇ ਵਾਲੇ ਵੀ ਇਨਡਾਇਰੈਕਟਲੀ ਕੋਈ ਨਾ ਕੋਈ ਲੈਂਦੇ ਨੇ ਉਸ ਵੇਲੇ ਕਿ ਤੁਹਾਡਾ ਵੈਪਨ ਸੰਭਾਲ ਕੇ ਰੱਖਿਆ ਜੀ, ਪੈਸੇ ਦਿਓ। ਤੇ ਜਿਹੜਾ ਇਹ ਪ੍ਰੋਸੈਸ ਹੈ ਸਾਰਾ ਇਲੀਗਲ ਹੈ, ਮਤਲਬ ਤੁਸੀਂ ਇਹਨੂੰ ਕੋਈ ਲਾਅ ਨਹੀਂ ਫੋਲੋ ਕਰ ਰਿਹਾ, ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਨਹੀਂ ਫੋਲੋ ਹੋ ਰਹੀ। ਉਹਨਾਂ ਨੇ ਕਲੀਅਰ ਕੱਟ ਕਿਹਾ ਕਿ ਜਿਹੜਾ ਬੈਡ ਐਲੀਮੈਂਟ ਹੈ ਉਹਨੂੰ ਰੋਕੋ। ਹੁਣ ਹਰ ਪੋਲੀਟੀਸ਼ੀਅਨ ਕੋਲ ਵੈਪਨ ਹੈ, ਹਰ ਪੋਲੀਟੀਸ਼ੀਅਨ ਦਾ ਗਨਮੈਨ ਤੁਰਿਆ ਫਿਰਦਾ। election code of conduct ਕਹਿੰਦੇ ਸਾਨੂੰ ਖਤਰਾ ਹੈ, ਸਭ ਤੋਂ ਜ਼ਿਆਦਾ ਮਿਸਯੂਜ਼ ਤਾਂ ਪੋਲੀਟੀਸ਼ੀਅਨ ਕਰਦਾ, ਉਹਨੂੰ ਕੋਈ ਕੁਝ ਕਹਿੰਦਾ ਨਹੀਂ। ਠੀਕ ਹੈ ਜੀ। ਫਿਰ ਉਹਦੇ ਬਾਅਦ ਗੁੰਡੇ ਆ ਜਾਂਦੇ ਨੇ, ਉਹਦੇ ਬਾਅਦ ਪ੍ਰਾਪਰਟੀ ਡੀਲਰ ਆ ਜਾਂਦੇ ਨੇ, ਲੈਂਡ ਮਾਫੀਆ ਆ ਜਾਂਦਾ, ਸੈਂਡ ਮਾਫੀਆ ਆ ਜਾਂਦਾ, ਡਰੱਗ ਮਾਫੀਆ। ਸਭ ਤੋਂ ਜ਼ਿਆਦਾ ਮਿਸਯੂਜ਼ ਆਫ ਵੈਪਨਸ ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਕੋਈ ਰੋਕਦਾ ਨਹੀਂ। ਲਾਇਸੈਂਸ ਵੈਪਨ 4 ਲੱਖ ਨੇ ਜੋ ਜਨਰਲ ਫਿਗਰ ਹੈ, ਅਨਲਾਇਸੈਂਸ ਵੈਪਨ ਮੇਰੇ ਹਿਸਾਬ ਨਾਲ ਪੰਜਾਬ 'ਚ 20 ਲੱਖ ਹੋਣਾ, ਪਰ ਕੋਈ ਫੜਦਾ ਉਹਨਾਂ ਨੂੰ, ਕੋਈ ਕੁਝ ਕਹਿੰਦਾ?
ਅੱਜ ਤੁਸੀਂ ਪੰਜਾਬ ਦੇ ਹਾਲਾਤ ਦੇਖ ਲਓ, ਕਿਤੇ ਕਿਸੇ ਜਨਾਨੀ ਨੂੰ ਨੰਗਾ ਪਰੇਡ ਕੀਤਾ ਜਾ ਰਿਹਾ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ।
ਜਿਵੇਂ ਤੁਸੀਂ ਗਾਈਡ ਕੀਤਾ, ਨਵਕਿਰਨ ਬਾਜਵਾ ਹੋਰਾਂ ਨੇ ਆਪਣੀ ਸਮਝ ਦੇ ਮੁਤਾਬਕ ਵੀ ਕੁਝ ਰਿਸਰਚ ਕੀਤੀ ਤੇ ਹਾਈ ਕੋਰਟ ਤੱਕ ਪਹੁੰਚ ਗਏ। ਹੁਣ ਤੁਹਾਨੂੰ ਉਮੀਦ ਕੀ ਜਾਪਦੀ ਹੈ, ਅਦਾਲਤ ਕਿਸ ਕਿਸ ਨੂੰ ਝਾੜ ਝੰਮ ਕਰ ਸਕਦੀ?
ਦੇਖੋ ਜੀ, ਅਦਾਲਤ ਮਾਨਯੋਗ ਜਿਹੜੇ ਸਾਡੇ ਐਕਟਿੰਗ ਚੀਫ ਜਸਟਿਸ ਸਾਹਿਬ ਨੇ, ਬਹੁਤ ਸਿਆਣੇ ਜੱਜ ਨੇ, ਤੇ ਬੈਂਚ ਨੇ ਇੱਕ ਚੀਜ਼ ਸਵਾਲ ਪੁੱਛੀ, ਸਾਡੇ ਤੋਂ ਵੀ ਅੱਗੇ ਗਏ ਹੋ। ਅਸੀਂ ਤਾਂ ਕਿਹਾ ਸੀ ਇਹਨੂੰ ਤਾਂ ਦੇਤੀ ਐਗਜ਼ੈਂਪਸ਼ਨ ਉਹਨਾਂ ਨੇ। ਉਹ ਕਹਿੰਦੇ ਨਹੀਂ, ਅਸੀਂ ਮੁੱਦੇ ਨੂੰ ਐਗਜ਼ਾਮਿਨ ਕਰਾਂਗੇ ਕਿ ਆਮ ਆਦਮੀ ਨੂੰ ਕਿਉਂ ਤੰਗ ਕੀਤਾ ਜਾ ਰਿਹਾ। ਜਿਹੜਾ ਜੈਨੂਇਨ ਲਾਇਸੈਂਸ ਹੋਲਡਰ ਹੈ, ਉਹ ਤੁਸੀਂ ਸਕਰੀਨਿੰਗ ਕਮੇਟੀ ਦੇਖ ਸਕਦੀ ਹੈ। ਔਰ ਦੇਖੋ, ਤੁਸੀਂ ਰਿਪੋਰਟਰ ਹੋ, ਤੁਹਾਨੂੰ ਜਨਰਲੀ ਆਈਡੀਆ ਹੁੰਦਾ ਕਿਹੜਾ ਬੰਦਾ ਠੀਕ ਹੈ, ਕਿਹੜਾ ਗਲਤ ਹੈ। ਹੁਣ ਇਹ ਬੱਚਾ ਜਿਹੜਾ ਇਹਦਾ ਵੈਪਨ ਹੈ, ਇਹਦੇ ਫਾਦਰ ਮਾਈਨਿੰਗ ਮਾਫੀਆ ਨਾਲ ਲੜ ਰਹੇ ਨੇ ਗੁਰਦਾਸਪੁਰ 'ਚ, ਇਹਨੂੰ ਚੱਲਦੇ ਫਿਰਦੇ ਵੀ ਖਤਰਾ ਹੈ, ਪਰ ਔਰ ਬ੍ਰਦਰ ਇਹਦਾ ਸ਼ੂਟਰ ਹੈ। ਹੁਣ ਇਹਦੇ ਫਾਦਰ ਵੀ ਕਿਸੇ ਇੱਕ ਲੜਾਈ ਲੜ ਕੇ ਚੱਲ ਰਹੀ ਹੈ ਲੜਾਈ ਉਹਨਾਂ ਦੀ ਵੀ। ਮਤਲਬ ਲਾਅਲੈਸਨੈਸ, ਮੈਨੂੰ ਕਹਿਣ ਦੀ ਲੋੜ ਨਹੀਂ ਪੰਜਾਬ ਦੇ ਕੀ ਹਾਲਾਤ ਨੇ ਚਿੱਟੇ ਵੱਲੋਂ, ਇਲੀਗਲ ਮਾਈਨਿੰਗ ਵੱਲੋਂ, ਠੀਕ ਹੈ ਜੀ। ਅੱਜ ਮੈਂ ਕਿਹਾ ਸ਼ਾਇਦ ਇਲੀਗਲ ਮਾਈਨਿੰਗ ਦਾ ਮੈਨੂੰ ਹਰਿਆਣੇ ਦਾ ਵੀ ਨਿਊਜ਼ ਆਈਟਮ ਪੜ੍ਹੀ ਹੈ ਕਿ ਐਸਡੀਐਮ ਨੂੰ ਅਟੈਕ ਕਰਤਾ ਗੁੰਡਿਆਂ ਨੇ। ਤੇ ਹਾਲਾਤ ਤੇ ਇਹ ਨੇ, ਤੇ ਇਹ ਗੱਲਾਂ ਕੀ ਕਰਦੇ ਪਏ ਨੇ ਕਿ ਜਿਹੜਾ ਜੈਨੂਇਨ ਲਾਇਸੈਂਸ ਬੇਅਰਰ ਹੈ, ਇਹਦੇ ਵਰਗਾ ਜਿਹੜਾ ਮਿਸਯੂਜ਼ ਨਹੀਂ ਕਰਦਾ ਲਾਅ ਦਾ, ਲਾਅ ਦਾ ਗਿਆਤਾ ਹੈ, ਉਹ ਵਿਚਾਰਾ ਸਫਰ ਕਰਦਾ, ਉਹਨੂੰ ਰਿਟ ਪਾਣੀ ਪੈਂਦੀ ਹੈ, ਉਹਨੂੰ ਜਾ ਕੇ ਆਪਣਾ ਸਭ ਕੁਝ ਦੱਸਣਾ ਪੈਂਦਾ, ਆਪਣਾ ਕੰਮ ਛੱਡ ਕੇ ਉਹਨੂੰ ਇਸ ਗੱਲ ਦੇ ਪਿੱਛੇ ਪੈਣਾ ਪੈਂਦਾ। ਇਹ ਕੀ ਮੈਂ ਮਾਨਯੋਗ ਸੀਐਮ ਸਾਹਿਬ ਨੂੰ ਕਹੂੰਗਾ ਹੱਥ ਜੋੜ ਕੇ, ਸੀਐਮ ਸਾਹਿਬ, ਪੰਜਾਬੀਆਂ ਦਾ ਭਲਾ ਕਰੋ, ਪੰਜਾਬੀਆਂ ਨੂੰ ਤੰਗ ਨਾ ਕਰੋ। ਇਹ ਤਾਂ ਤੁਸੀਂ ਉਲਟੀ ਗੰਗਾ ਬਹਿ ਰਹੀ ਹੈ। ਆਪ ਨੂੰ ਅਸੀਂ ਲਿਆਂਦਾ ਸੀ ਸਾਰਿਆਂ ਰਲ ਕੇ ਕਿ ਇੱਕ ਰਿਫਾਰਮ ਆਏਗਾ ਦੇਸ਼ ਦੇ ਵਿੱਚ, ਉਲਟਾ ਤੇ ਮਤਲਬ ਮੈਂ ਤਾਂ ਬੋਲ ਵੀ ਨਹੀਂ ਸਕਦਾ ਕਿ ਜੋ ਮੈਂ ਫੀਲ ਕਰਦਾ ਕਿ ਆਪਾਂ ਕਿੰਨਾ ਥੱਲੇ ਜਾ ਰਹੇ ਹਾਂ ਡੇ ਬਾਈ ਡੇ।
ਇੱਕ ਗੱਲ ਹੋਰ ਸਮਝਾਓ ਇਸੇ ਮੁੱਦੇ ਨੂੰ ਧਿਆਨ ਵਿੱਚ ਰੱਖਦੇ ਹੋਇਆਂ, ਹੁਣ ਆਮ ਲੋਕ ਜਿਹੜੇ ਲਾਇਸੈਂਸ ਧਾਰਕ ਨੇ, ਜਿਨ੍ਹਾਂ ਕੋਲ ਲਾਇਸੈਂਸ ਹਾਲੇ ਜਮ੍ਹਾਂ ਨਹੀਂ ਕਰਾਇਆ, ਜਿਨ੍ਹਾਂ ਨੇ ਹਥਿਆਰ, ਜੇਕਰ ਅੱਜ ਵੀ ਉਹਨਾਂ ਨੂੰ ਕੋਈ ਕਾਲ ਪੁਲਿਸ ਦੇ ਵੱਲੋਂ ਆਉਂਦੀ ਹੈ, ਕਿਸੇ ਅਥਾਰਟੀ ਵੱਲੋਂ ਆਉਂਦੀ ਹੈ, ਤਾਂ ਉਹ ਆਪਣਾ ਲੜਨ ਦੇ ਲਈ ਕਿ ਮੈਂ ਨਹੀਂ ਜਮ੍ਹਾਂ ਕਰਵਾ ਸਕਦਾ, ਮੈਨੂੰ ਖਤਰਾ ਹੈ, ਤਾਂ ਉਹ ਕੀ ਕਰਨ?
ਦੇਖੋ ਜੀ, ਪਹਿਲੇ ਨਹੀਂ, ਉਹ ਪਹਿਲੇ ਐਕਸਪਲੇਨ ਕਰਨ ਡੀਸੀ ਨੂੰ, ਜਿਹੜੀ ਉਹ ਗੱਲ ਉਹਦੀ ਡੀਸੀ ਨਹੀਂ ਸੁਣੇਗਾ। ਇਹਦੀ ਸੁਣ ਲਈ ਕਿਉਂਕਿ ਇਹ ਵਕੀਲ ਸੀ, ਇਹਨੇ ਕਾਨੂੰਨ ਵੀ ਭੇਜਤਾ ਸੀ ਉਹਨਾਂ ਨੂੰ, ਰਿਪਰੈਜ਼ੈਂਟੇਸ਼ਨ ਇਹਦਾ ਬੜਾ ਵੈਲ ਮੇਡ ਸੀ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦੇਣਾ ਪਏਗਾ, ਹਰ ਬੰਦੇ ਨੂੰ ਦੱਸਣਾ ਪਏਗਾ ਕਿ ਕਿਉਂ ਮੈਂ ਐਗਜ਼ੈਂਪਟਡ ਕੈਟਾਗਰੀ 'ਚ ਫਾਲ ਕਰਦਾ। ਪਰ ਇਹ ਗੱਲ ਫੇਅਰ ਨਹੀਂ ਹੈ ਜਿਹੜੀ ਮੈਂ ਕਹਿਣਾ ਚਾਹੁੰਦਾ। ਸੀਐਮ ਸਾਹਿਬ ਨੂੰ ਇੰਟਰਫੇਅਰ ਕਰਨਾ ਚਾਹੀਦਾ ਔਰ ਦੱਸਣਾ ਚਾਹੀਦਾ ਡੀਸੀਆਂ ਨੂੰ ਕਿ ਆਮ ਜਨਤਾ ਨੂੰ ਤੰਗ ਨਾ ਕਰੋ ਯਾਰ। ਮਤਲਬ ਜਿਹੜਾ ਜੈਨੂਇਨ ਬੰਦਾ ਲਾਇਸੈਂਸ ਵਾਲਾ, ਉਹਨੂੰ ਵਿਚਾਰੇ ਨੂੰ ਕਿਉਂ ਤੰਗ ਕਰਦੇ ਪਏ ਹੋ? ਜਿਹੜੇ ਗੁੰਡੇ ਨੇ ਉਹਨਾਂ ਨੂੰ ਫੜੋ ਜਾ ਕੇ। ਚਿੱਟਾ ਤਾਂ ਤੁਹਾਡੇ ਤੋਂ ਫੜਿਆ ਨਹੀਂ ਜਾਂਦਾ, ਮਤਲਬ ਹਰ ਥਾਂ ਚਿੱਟਾ ਮਿਲਦਾ ਪੰਜਾਬ ਦੇ ਵਿੱਚ, ਠੀਕ ਹੈ ਜੀ, ਹਰ ਥਾਂ ਗੁੰਡਾਗਰਦੀ ਹੁੰਦੀ ਹੈ ਰੋਡ ਦੇ ਉੱਤੇ। ਉਹ ਰੁਕੋ, ਹੱਥ ਜੋੜ ਕੇ ਰਿਕੁਐਸਟ ਹੈ, ਸਾਨੂੰ ਆਮ ਆਦਮੀਆਂ ਨੂੰ ਜੀ ਲੈਣ ਦਿਓ। ਤੁਸੀਂ aam aadmi party ਹੋ, ਆਮ ਬੰਦਿਆਂ ਨੂੰ ਜੀ ਲੈਣ ਦਿਓ, ਸਾਨੂੰ ਕੋਈ ਨਹੀਂ ਜੀਣ ਦੇਣਾ ਚਾਹੁੰਦਾ ਅੱਜ ਦੀ ਡੇਟ 'ਚ।
ਜੀ, ਤਾਂ ਹੁਣ ਮਾਣਯੋਗ ਅਦਾਲਤ ਨੇ ਅਗਲੀ ਸੁਣਵਾਈ ਕਦੋਂ ਕਰਨੀ ਹੈ ਤੇ ਕੀ
ਅਗਲੀ ਸੁਣਵਾਈ ਲਈ 25 ਅਪ੍ਰੈਲ ਰੱਖੀ ਹੈ ਜੀ ਉਹਨਾਂ ਨੇ, ਤੇ ਸਾਰੇ ਜਿਹੜੇ ਵਕੀਲ ਸਾਹਿਬਾਨ ਪੇਸ਼ ਹੋਏ ਸੀ ਉਹਨਾਂ ਨੂੰ ਦੱਸਿਆ ਗਿਆ ਕਿ ਸਾਨੂੰ ਸਾਰੀ ਡਿਟੇਲ ਲਿਆ ਕੇ ਦੱਸੋ ਕਿ ਵੀ ਤੁਸੀਂ ਇਹ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਜਿਹੜੀਆਂ ਉਹਨਾਂ ਨੂੰ ਫੋਲੋ ਕਰ ਰਹੇ ਹੋ ਕਿ ਨਹੀਂ ਕਰ ਰਹੇ। ਹੁਣ ਮਨੋਜ ਜੀ ਨੇ ਵੀ ਇਹਦੇ 'ਚ ਬੜੀ ਇਨਪੁਟ ਕੀਤੀ ਸੀ, ਲੱਭੀ ਸੀ ਕਿ ਵੀ ਗਾਈਡਲਾਈਨਸ ਨੇ ਜਿਹੜੀਆਂ ਫੋਲੋ ਕਰਨੀ ਹੈ।
ਦੇਖੋ, ਲਾਅ ਜਿਹੜਾ ਹੁੰਦਾ ਇੱਕ ਟਰੂ ਲੈਟਰ ਐਂਡ ਸਪਿਰਿਟ 'ਚ ਫੋਲੋ ਹੋਣਾ ਹੁੰਦਾ। ਇਹ ਨਹੀਂ ਕਿ ਅਸੀਂ ਖਾਨਾ ਪੂਰਤੀ ਕਰਕੇ ਉਹਨੂੰ ਬੰਦ ਕਰ ਦੇਣਾ। ਇੱਕ ਜਿਹੜਾ ਗਾਈਡਲਾਈਨ ਸਾਡੀ ਗਵਰਨਮੈਂਟ ਆਫ ਇੰਡੀਆ ਦੇ ਰਹੀ ਹੈ, ਆਪਾਂ ਉਹਨੂੰ ਫੋਲੋ ਕਰੀਏ। ਮਤਲਬ ਜਿਹੜੀ ਐਗਜ਼ੈਂਪਟਡ ਕੈਟੇਗਰੀ ਹੈ, ਜਿਵੇਂ ਨਵਕਿਰਨ ਨੇ ਤੁਹਾਨੂੰ ਬੜਾ ਵਧੀਆ ਸਵਾਲ ਦੱਸਿਆ ਕਿ ਵੀ ਸਕਰੀਨਿੰਗ ਕਰਨੀ ਹੈ, ਕਿੰਨੀ ਦੇਰ ਲੱਗਦੀ ਹੈ ਜੀ ਸਕਰੀਨਿੰਗ ਕਰਨ ਨੂੰ? ਜਿਹੜਾ ਸੌਫਟਵੇਅਰ ਹੈ, ਜਿਹੜਾ ਨੈਸ਼ਨਲ ਲੈਵਲ ਤੇ ਆਉਂਦਾ ਹੈ ਜੀ ਗਵਰਨਮੈਂਟ ਆਫ ਇੰਡੀਆ ਦਾ, ਉਹਦੇ ਵਿੱਚ ਸਾਰੇ ਚੈੱਕਸ ਐਂਡ ਬੈਲੈਂਸਸ ਹੈਗੇ ਨੇ।
ਸਭ ਤੋਂ ਵੱਡੀ ਉਦਾਹਰਨ ਇਹਨਾਂ ਨੇ ਦਿੱਤੀ ਹੈ ਕਿ 12 ਲੱਖ ਤਾਂ ਯੂਪੀ 'ਚ ਹੈ, ਜੇ ਉਹ ਕਰ ਸਕਦੇ ਤੇ ਇੱਥੇ ਕਿਉਂ?
ਬਿਲਕੁਲ ਕਰ ਸਕਦੇ ਹੈ ਜੀ, ਯੂਪੀ ਕਰ ਸਕਦਾ ਹੈ, ਹਰਿਆਣਾ ਕਰ ਸਕਦਾ ਹੈ, ਪੰਜਾਬ ਨੂੰ ਤਾਂ ਜ਼ਿਆਦਾ ਕਰਨਾ ਚਾਹੀਦਾ। 80 ਕਿਲੋਮੀਟਰ ਦਾ ਬੀਐਸਐਫ ਮੈਨੇਜ ਕਰ ਰਹੀ ਹੈ ਆਲਰੇਡੀ।
ਬਾਰਡਰ ਸਟੇਟ ਵੀ।
No, 80 kilometre from the border inside BSF manage ਕਰ ਰਹੀ ਹੈ, ਤੈਨੂੰ ਪ੍ਰੋਬਲਮ ਕੀ ਹੈ? ਹਰ ਫੋਨ ਤੇ ਸਰਵੇਲੈਂਸ ਕਰਦੇ ਨੇ, ਠੀਕ ਹੈ ਜੀ, ਮੇਰਾ ਫੋਨ ਵੀ ਸਰਵੇਲੈਂਸ ਤੇ ਰਹਿੰਦਾ। ਇਹਨਾਂ ਨੂੰ ਹਰ ਬੰਦਾ ਪਤਾ ਹੈ ਕਿਹੜਾ ਬੰਦਾ ਕੀ ਕਰ ਰਿਹਾ। ਇਹਨਾਂ ਨੂੰ ਔਖਾ ਕੀ ਹੈ? ਜਿਹੜਾ ਇੰਟੈਲੀਜੈਂਸ ਡਿਪਾਰਟਮੈਂਟ ਇਹਨਾਂ ਦਾ, ਵਿਜੀਲੈਂਸ ਡਿਪਾਰਟਮੈਂਟ ਹੈ, ਉਹਨੂੰ ਪਤਾ ਹਰ ਬੰਦਾ ਕੀ ਕਰ ਰਿਹਾ, ਤੇ ਇਹ ਜੈਨੂਇਨ ਬੰਦੇ ਨੂੰ ਤਾਂ ਨਾ ਤੰਗ ਕਰੋ ਨਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਉਹ ਟੀਮ ਹੈ ਸਾਰੀ, ਨਵਕਿਰਨ ਬਾਜਵਾ ਤੇ ਇੱਧਰ ਸ਼ੇਰਗਿੱਲ ਸਾਹਿਬ ਬੈਠੇ, ਉਹਨਾਂ ਨੇ ਆਪਣੇ ਤੇ ਜੀ, ਤਾਂ ਇਹਨਾਂ ਨੇ ਆਪਣੇ ਤਜਰਬੇ ਵਿੱਚ ਉਹ ਗੱਲ ਦੱਸੀ ਹੈ ਕਿ ਜਿਹੜੀ ਸਾਨੂੰ PIL ਪਾਉਣੀ ਪਈ ਤੇ ਉਸ ਦੇ ਉੱਤੇ ਜਿਹੜੀ ਅਗਲੀ ਸੁਣਵਾਈ 25 ਅਪ੍ਰੈਲ ਨੂੰ ਹੋਣੀ ਹੈ, ਤੇ ਉਸ ਦੇ ਵਿੱਚੋਂ ਇਹਨਾਂ ਦਾ ਮਕਸਦ ਕੀ ਸੀ, ਕਿਉਂਕਿ ਆਪਣੇ ਨਿੱਜੀ ਤਜਰਬੇ ਦੇ ਵਿੱਚੋਂ ਇਹਨਾਂ ਨੂੰ ਜਿਹੜੀ ਕਾਲ ਆਈ, ਉਸ ਦੇ ਉੱਤੇ ਇਹਨਾਂ ਨੇ ਅੱਗੇ ਪੈਰਵਾਈ ਕੀਤੀ, ਤਾਂ ਫਿਰ ਗੱਲ ਪੁੱਜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੱਕ।
ਨਾਲ ਹੀ ਨੇ ਸਾਡੀ
ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਮਾਣਯੋਗ ਅਦਾਲਤ ਦੇ ਵੱਲੋਂ ਕੀ ਕੀ ਹਦਾਇਤਾਂ ਜਾਰੀ ਹੋ ਸਕਦੀਆਂ ਨੇ। ਫਿਲਹਾਲ ਇਸ ਮੁਲਾਕਾਤ 'ਚ, ਇਸ ਰਿਪੋਰਟ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.